ਤੁਸੀਂ ਦੇਖ ਰਹੇ ਹੋ ਇਨਸਾਫ ਟੀਵੀ। ਤਾਂ ਇਸ ਵੇਲੇ ਬਟਾਲਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਬਟਾਲਾ ਦੀ ਸਰਕਾਰੀ ਖੰਡ ਮਿੱਲ ਵਿੱਚ ਗੰਨੇ ਦੀ ਪੜਾਈ ਸੀਜ਼ਨ ਸ਼ੁਰੂ ਹੋ ਗਿਆ ਹੈ। ਅੱਜ ਸਰਕਾਰੀ ਸ਼ੂਗਰ ਮਿੱਲ ਬਟਾਲਾ ਵਿੱਚ ਗੰਨੇ ਦੀ ਪੜਾਈ ਸੀਜ਼ਨ ਦਾ ਕੰਮ ਸ਼ੁਰੂ ਕਰਦਿਆਂ ਹੋਇਆਂ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਮੰਤਰੀ ਤ੍ਰਿਪਤਜਿੰਦਰ ਸਿੰਘ ਬਾਜਵਾ, ਵਿਧਾਇਕ ਫਤਿਹ ਜੰਗ ਸਿੰਘ ਬਾਜਵਾ ਅਤੇ ਵਿਧਾਇਕ ਬਲਵਿੰਦਰ ਸਿੰਘ ਲਾਡੀ ਸਹਿਤ ਕਈ ਵੱਡੇ ਅਧਿਕਾਰੀ ਵੀ ਮੌਜੂਦ ਰਹੇ। ਇਸ ਮੌਕੇ ਤੇ ਗੰਨੇ ਪੜਾਈ ਦਾ ਸੀਜ਼ਨ ਸ਼ੁਰੂ ਕਰਦੇ ਹੋਏ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਸਰਕਾਰੀ ਸ਼ੂਗਰ ਮਿੱਲਾਂ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਹਨ ਕਿ ਕਿਸੇ ਵੀ ਕਿਸਾਨ ਦੀ ਪੇਮੈਂਟ ਦੀ ਸਮੱਸਿਆ ਹੁਣ ਨਾ ਆਉਣ ਦਿੱਤੀ ਜਾਵੇ। ਉੱਥੇ ਹੀ ਰੰਧਾਵਾ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਪਾਸ ਕੀਤੇ ਜੋ ਸਬਸਿਡੀ ਕਰੀਬ 60 ਕਰੋੜ ਰੁਪਈਆ ਹੈ, ਉਸ ਦੇ ਬਾਰੇ ਵਿੱਚ ਵੀ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨਾਲ ਗੱਲ ਕੀਤੀ ਹੈ ਕਿ ਉਹ ਸਬਸਿਡੀ ਸਿੱਧੀ ਕਿਸਾਨਾਂ ਦੇ ਖਾਤੇ ਵਿੱਚ ਪਾ ਦਿੱਤੀ ਜਾਵੇ। ਉੱਥੇ ਰੰਧਾਵਾ ਨੇ ਕਿਹਾ ਕਿ ਸਰਕਾਰੀ ਮਿੱਲਾਂ ਦਾ ਨਿੱਜੀ ਸ਼ੂਗਰ ਮਿੱਲਾਂ ਦੇ ਨਾਲ ਸਿੱਧਾ ਕੰਪੀਟੀਸ਼ਨ ਹੈ ਅਤੇ ਇਸ ਕੰਪੀਟੀਸ਼ਨ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਭੋਗਪੁਰ ਸਰਕਾਰੀ ਸ਼ੂਗਰ ਮਿੱਲ ਨੂੰ ਅਪਗ੍ਰੇਡ ਕਰਦੇ ਹੋਏ ਉਸ ਵਿੱਚ ਆਧੁਨਿਕ ਮਸ਼ੀਨਾਂ ਲਗਾ ਕੇ ਉੱਥੇ ਗੰਨਾ ਪੜਾਈ ਦੀ ਕਪੈਸਿਟੀ ਵਧਾ ਦਿੱਤੀ ਹੈ। ਇਸੇ ਜਨਵਰੀ 2020 ਤੱਕ ਬਟਾਲਾ ਸਰਕਾਰੀ ਸ਼ੂਗਰ ਮਿੱਲ ਅਤੇ ਗੁਰਦਾਸਪੁਰ ਪਨਿਆੜ ਸ਼ੂਗਰ ਮਿੱਲ ਨੂੰ ਵੀ ਅਪਗ੍ਰੇਡ ਕਰਕੇ ਉੱਥੇ ਗੰਨੇ ਪੜਾਈ ਦੀ ਕਪੈਸਿਟੀ 5 ਕਰ ਦਿੱਤੀ ਜਾਏਗੀ। ਉਹਨਾਂ ਨੇ ਕਿਹਾ ਕਿ ਇਹਨਾਂ ਸ਼ੂਗਰ ਮਿੱਲਾਂ ਦੀ ਕਪੈਸਿਟੀ ਵਧਾਉਣ ਦੇ ਨਾਲ ਹੀ ਬਟਾਲਾ ਸ਼ੂਗਰ ਮਿੱਲ ਵਿੱਚ ਫਾਰਮ ਸ਼ੂਗਰ ਤਿਆਰ ਜਾਏਗੀ, ਜੋ ਕੇਵਲ ਉੱਤਰ ਪ੍ਰਦੇਸ਼ ਵਿੱਚ ਸਿਰਫ ਤਿੰਨ ਸ਼ੂਗਰ ਮਿੱਲਾਂ ਵਿੱਚ ਤਿਆਰ ਕੀਤੀ ਜਾਂਦੀ ਹਨ। ਦੇਖੋ ਇਨਸਾਫ ਟੀਵੀ ਤੇ ਮੰਤਰੀ ਰੰਧਾਵਾ ਦਾ ਕੀ ਕਹਿਣਾ ਹੈ।
ਪੇਮੈਂਟ ਦਾ ਕੀ ਇੰਤਜ਼ਾਮ ਕੀਤਾ ਗਿਆ?
ਦੇਖੋ, ਸਾਡੀ ਪੇਮੈਂਟ ਜਿਹੜੀ ਪੰਜਾਬ ਗਵਰਨਮੈਂਟ ਦੀ ਪੇਮੈਂਟ ਹੈ, ਉਹ ਅਸੀਂ 3.5 ਕਰੋੜ ਇਸ ਦੀ ਹੈ। ਉਹ ਮੈਂ ਕਹਿ ਦਿੱਤਾ ਕਿ ਹਰ ਮਿਲ ਦੀ ਜਿਹੜੀ ਗਵਰਨਮੈਂਟ ਪੰਜਾਬ ਦੀ ਹੈ, ਉਹ ਅਸੀਂ 10 ਦਿਨਾਂ ਦੇ ਵਿੱਚ ਵਿੱਚ ਕਲੀਅਰ ਕਰ ਦੇਣ ਲੱਗੇ। ਸਾਡੀ ਸੀਸੀ ਲਿਮਿਟ ਜਿਹੜੀ ਬਣ ਗਈ ਹੈ, ਉਹਦੇ 'ਚੋਂ ਅਸੀਂ ਪੇਮੈਂਟ ਇਹਨਾਂ ਦੀ ਹੋ ਜਾਣੀ। ਜਿਹੜੀ ਸਿਰਫ 60 ਕਰੋੜ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਪੇਮੈਂਟ ਹੈ, ਜਿਹੜੀ ਸਬਸਿਡੀ ਦੀ, ਉਹਨਾਂ ਨੂੰ ਕਿਹਾ ਕਿ ਉਹ ਕਰ ਦਿਓ। ਉਹ ਇਸ ਕਰਕੇ ਮੇਰਾ ਪਹਿਲਾ ਖਿਆਲ ਸੀ ਕਿ ਅਸੀਂ ਇਹਨਾਂ ਨੂੰ ਡਾਇਰੈਕਟ ਕਿਸਾਨਾਂ ਨੂੰ ਉਹ ਵੀ ਪਾ ਦਈਏ, ਕਿਉਂਕਿ ਉਹ ਗਵਰਨਮੈਂਟ ਆਫ ਇੰਡੀਆ ਨੇ ਸਾਨੂੰ ਨਹੀਂ ਭੇਜਣੀ, ਉਹ ਸਿੱਧੀ ਕਿਸਾਨਾਂ ਦੇ ਅਕਾਊਂਟ ਵਿੱਚ ਜਾਣੀ ਹੈ। ਇਸ ਕਰਕੇ ਉਹਨਾਂ ਨੂੰ ਮੈਂ ਰਿਕੁਐਸਟ ਵੀ ਕੀਤੀ ਕਿ ਇਹ ਜਿਹੜੀ ਚੀਜ਼ ਹੈ, ਇਹ ਸਾਨੂੰ ਪੈਸੇ ਭੇਜ ਦਿਓ, ਅਸੀਂ ਕਿਸਾਨਾਂ ਨੂੰ ਜਦੋਂ ਆਉਣਗੇ ਤੁਹਾਡੇ ਕੋਲ ਉਦੋਂ ਦੇ ਦਾਂਗੇ, ਉਹ ਤੋਂ ਪਹਿਲਾਂ ਪਹਿਲਾਂ ਆਪਣੀ ਪੇਮੈਂਟ। ਪਰ ਉਹਨਾਂ ਨੇ ਜੋ ਉਹਨਾਂ ਦਾ ਪ੍ਰੋਸੀਜਰ ਹੈ, ਜੋ ਉਹਨਾਂ ਨੇ ਸਾਰੇ ਇੰਡੀਆ 'ਚ ਲਾਗੂ ਕਰਨਾ, ਉਹੀ ਪੰਜਾਬ 'ਚ ਲਾਗੂ ਕਰਨਾ। ਸਾਡੀ ਸਟੇਟ ਗਵਰਨਮੈਂਟ ਦੀ ਜਿਹੜੀ ਪੇਮੈਂਟ ਹੋਏਗੀ, ਉਹ 10 ਦਿਨਾਂ ਦੇ ਵਿੱਚ ਵਿੱਚ ਪੂਰੀ ਕਲੀਅਰ ਅਸੀਂ ਕਰ ਦੇਣੀ।
ਸਰ, ਜੇ ਗੱਲ ਕੀਤੀ ਜਾਵੇ ਪਿਛਲੀ ਪੇਮੈਂਟ ਦੀ ਤਾਂ ਗੰਨੇ ਦੀ ਪੇਮੈਂਟ ਨਿੱਜੀ ਮਿੱਲਾਂ ਵਾਲੀ ਵੀ ਕਾਫੀ ਹਾਲੇ ਬਕਾਇਆ।
ਵੇਖੋ, ਨਿੱਜੀ ਮਿੱਲਾਂ ਦਾ ਮੈਂ ਤੇ ਉਹਨਾਂ ਦਾ ਕੰਪੀਟੀਟਰ ਆ ਕਿ ਮੇਰੀਆਂ ਜਿਹੜੀਆਂ ਸਰਕਾਰੀ ਮਿੱਲਾਂ ਨੇ, ਤੇ ਪ੍ਰਾਈਵੇਟ ਮਿੱਲਾਂ, ਅਸੀਂ ਦੋ ਕੰਪੀਟੀਸ਼ਨ ਹੈ ਸਾਡੇ 'ਚ ਤੇ ਅਸੀਂ ਵੱਧ ਪੀੜਨਾ, ਇਹਦੇ ਬਾਰੇ ਐਗਰੀਕਲਚਰ ਡਿਪਾਰਟਮੈਂਟ ਹੀ ਜਵਾਬ ਦੇ ਸਕਦਾ, ਕਿਉਂਕਿ ਇਹ ਜਿਹੜੀ ਉਹਨਾਂ ਦਾ ਵੀ ਵੈਸੇ ਜੇ ਆਪਾਂ ਕਰੀਏ, ਉਹਨਾਂ ਦਾ ਵੀ ਗਵਰਨਮੈਂਟ ਆਫ ਇੰਡੀਆ ਦੇ ਜਿਹੜੀ ਸ਼ੂਗਰ ਐਕਸਪੋਰਟ ਹੋਈ ਸੀ, ਉਹਨਾਂ ਦੇ ਵੀ ਪੈਸੇ ਉੱਥੇ ਫਸੇ ਪਏ, ਪਰ ਕਈਆਂ ਮਿੱਲਾਂ ਨੇ ਉੱਥੇ ਪੇਮੈਂਟ ਆਪਣੀ ਕਰ ਦਿੱਤੀ।
ਤੁਸੀਂ ਕੰਪੀਟੀਸ਼ਨ ਦੀ ਗੱਲ ਕੀਤੀ ਹੈ ਤੇ ਸਹਿਕਾਰੀ ਮਿੱਲਾਂ ਤੋਂ ਨਿੱਜੀ ਮਿੱਲਾਂ ਦੇ ਨਾਲ ਤੋਲਿਆ ਜਾਵੇ ਤਾਂ ਕਿਸ ਤਰ੍ਹਾਂ ਦੀ ਪ੍ਰੋਗਰੈਸ ਹੈਗੀ ਹੈ ਇਸ ਵੇਲੇ ਸਰਕਾਰੀ ਮਿੱਲਾਂ 'ਚ?
ਦੇਖੋ, ਸਾਡੀ ਜਿਹੜੀ ਆ ਪਿਛਲੀ ਜੇ ਪ੍ਰੋਗਰੈਸ ਕੱਢੀ ਅਸੀਂ ਬੜੀ ਵਧੀਆ ਪ੍ਰੋਗਰੈਸ ਕੱਢੀ ਆ। ਸਾਡੀ ਭੋਗਪੁਰ ਦੀ ਕੱਲ੍ਹ ਹੀ ਅਸੀਂ ਉਹਨੂੰ 3000 ਜਿਹੜੀ ਕਪੈਸਿਟੀ ਦੀ ਕਰ ਦਿੱਤਾ, 1000 ਤੋਂ 64 ਸਾਲ ਬਾਅਦ ਉਸ ਮਿੱਲ ਦੀ ਅਸੀਂ ਕਪੈਸਿਟੀ ਵਧਾਈ ਆ। ਇਹ ਬਟਾਲਾ ਔਰ ਜਿਹੜੀ ਗੁਰਦਾਸਪੁਰ ਸ਼ੂਗਰ ਮਿੱਲਾਂ ਦੋਵੇਂ ਨੇ, ਇਹਨਾਂ ਦਾ ਸਾਡੀ DPR ਬਣ ਗਈ, ਜਿਹਨੂੰ ਪ੍ਰੋਜੈਕਟ ਰਿਪੋਰਟ ਕਹਿੰਦੇ ਆ। ਲੋਨ ਸਾਡੇ ਹੋ ਗਏ ਨੇ ਔਰ ਜਨਵਰੀ ਦੇ ਪਹਿਲੇ ਜਾਂ ਦੂਜੇ ਹਫ਼ਤੇ ਇਹਦਾ ਨੀਂਹ ਪੱਥਰ ਦੋਨਾਂ ਮਿੱਲਾਂ ਦਾ ਰੱਖ ਦਿੱਤਾ ਜਾਏਗਾ। 3500 ਟਨ ਦੀ ਇਹ ਹੋਏਗੀ ਤੇ 5000 ਜਿਹੜੀ ਉਹ ਹੋਏਗੀ। ਇਹਦੇ ਤੋਂ ਇੱਥੇ ਜਿਹੜੀ ਫਾਰਮਾਸਿਊਟੀਕਲ ਸ਼ੂਗਰ ਬਣੇਗੀ ਤੇ ਅਸੀਂ ਦੂਸਰੀ ਚੀਨੀ ਬਣਾਉਣ ਵਾਲੇ ਪਾਸੇ ਉਹਦਾ ਪ੍ਰੋਸੀਜਰ ਜ਼ਰੂਰ ਰੱਖਾਂਗੇ, ਪਰ ਜਿਹੜਾ ਦੂਸਰੀ ਚੀਨੀ, ਜਿਹੜੀ ਆਮ ਚੀਨੀ ਹੈ ਤੇ ਜਿਹੜੀ ਫਾਰਮਾਸਿਊਟੀਕਲ ਸ਼ੂਗਰ ਹੈ, ਉਹਦੇ 'ਚ ਬਹੁਤ ਫਰਕ ਹੈ, ਪ੍ਰਾਈਸ ਦਾ ਬੜਾ ਡਿਫਰੈਂਸ ਹੈ। ਇਸ ਦੇ ਨਾਲ ਕੋ ਜਨਰੇਸ਼ਨ ਵੀ ਚੱਲੇਗਾ ਤੇ ਤਾਂ ਕਿ ਜੇ ਵਾਹਿਗੁਰੂ ਨੇ ਕਿਰਪਾ ਰੱਖੀ ਤੇ ਇਹ ਜਿਹੜੀਆਂ ਤਿੰਨੇ ਚਾਰੇ ਮਿੱਲਾਂ ਨੇ ਸਾਡੀਆਂ, ਭੋਗਪੁਰ, ਬਟਾਲਾ ਔਰ ਗੁਰਦਾਸਪੁਰ, ਇਹ ਮਿੱਲਾਂ ਜਿਹੜੀਆਂ ਨੇ ਜਿਸ ਵੇਲੇ ਟਰਾਲੀ ਕਿਸਾਨ ਲੈ ਕੇ ਆਵੇਗਾ, ਨਾਲ ਦੀ ਨਾਲ ਇਹਨਾਂ ਮਿੱਲਾਂ 'ਚੋਂ ਪੇਮੈਂਟ ਹੋਇਆ ਕਰੇਗੀ।